ਜਦੋਂ ਮਾਂ ਹੁੰਦੀ ਸੀ ਨਾ, ਉਹ ਮੇਰੇ ਮਗਰ ਮਗਰ ਘੁੰਮਦੀ ਸੀ, ਰੋਟੀ ਖਾ ਲੈ ਪਤੰਦਰਾ, ਰੋਟੀ ਖਾ ਲੈ, ਪਤਲਾ ਜਿਹਾ ਰਹਿ ਗਿਆ ਏ, ਕੀ ਬਾਹਰ ਬਰਗਰ ਪੀਜ਼ਿਆਂ 'ਚ ਪਿਆ। ਪਰ ਉਸ ਟਾਈਮ ਮੇਰੀ ਜਿੱਦ ਇਹ ਹੁੰਦੀ ਸੀ, ਉਹ ਨਹੀਂ ਮੰਮੀ, ਮੈਂ ਬਰਗਰ ਖਾਊਂਗਾ, ਪੀਜ਼ਾ ਖਾਊਂਗਾ। ਪਰ ਅੱਜ ਅੱਜ ਮੈਂ ਬਰਗਰ ਪੀਜ਼ਾ ਤਾਂ ਖਾ ਸਕਦਾ, ਪਰ ਦਿਲ ਨਹੀਂ ਹੈਗਾ। ਦਿਲ ਮਾਂ ਦੇ ਹੱਥ ਦੀ ਰੋਟੀ ਖਾਣ ਦਾ ਹੈਗਾ, ਪਰ ਜਦੋਂ ਮਾਂ ਹੀ ਨਹੀਂ ਹੈਗੀ ਤੇ ਰੋਟੀ ਭਾਵੇਂ ਜਿਹੜਾ ਮਰਜ਼ੀ ਦੇ ਦੇਵੇ, ਸਵਾਦ ਹੀ ਨਹੀਂ ਲੱਗਦੀ।
ਨਾ ਵੀਰੇ, ਹੁਣ ਤੁਸੀਂ ਇਹ ਗੱਲਾਂ ਨਾ ਬੋਲੋ, ਫਿਰ ਇਦਾਂ ਨਾ ਮੇਰਾ ਮਨ ਉਦਾਸ ਹੁੰਦਾ ਹੈ ਤੇ ਫਿਰ ਮੈਨੂੰ ਰੋਣਾ ਆ ਜਾਣਾ। ਮੈਂ ਕਹਿੰਨੀ ਆ, ਆਪਾਂ ਤਾਂ ਫਿਰ ਠੀਕ ਆ, ਆਪਾਂ ਤਾਂ ਆਪਣਾ ਦੁੱਖ ਬੋਲ ਕੇ ਦੱਸ ਦਿੰਨੇ ਆ, ਪਰ ਉਹ ਵਿਚਾਰੇ ਤਾਂ ਛੋਟੇ ਛੋਟੇ, ਉਹ ਆਪਣਾ ਦੁੱਖ ਬੋਲ ਕੇ ਕਿਹਨੂੰ ਦੱਸਣਗੇ?
ਨਾਲੇ ਦੀਦੀ, ਇਹ ਨਾ ਢੀਠ ਜਾਏ ਨੇ, ਇਹਨਾਂ ਨੂੰ ਦਬਕਾ ਮਾਰਨਾ ਹੀ ਪੈਣਾ, ਤਾਂ ਹੀ ਚੱਲਣਾ ਇਹਨਾਂ ਨੇ।
ਚਲ ਆ ਫਿਰ। ਅੱਜ ਜਿਸ ਤਰ੍ਹਾਂ ਪਵਨ ਜਵਾਬ ਦਿੰਦਾ ਫਿਰਦਾ ਨਾ, ਮੈਨੂੰ ਤਾਂ ਡਰ ਹੈ ਕਿਹੜੇ ਟਾਈਮ ਰਮਨ ਦੇ ਹੱਥੀ ਨਾ ਪੈ ਜਾ।
ਪਤਾ ਨਹੀਂ ਮੈਂ ਉਮਰ 'ਚ ਤੁਹਾਡੇ ਤੋਂ ਵੱਡੀ ਆ ਜਾਂ ਛੋਟੀ ਆ, ਪਰ ਮੈਨੂੰ ਇੰਨਾ ਪਤਾ ਵੀ ਮਾੜਾ ਟਾਈਮ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਜੇ ਅੱਜ ਬੱਚਿਆਂ ਤੇ ਮਾੜਾ ਟਾਈਮ ਆਇਆ ਨਾ, ਤਾਂ ਤੁਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੋ।
ਆ ਲੈ ਫੜ, ਲੇਖਿਆ ਦੇ ਉੱਤੇ ਕਿ ਮੈਂ ਤੇਰੀ ਤਾਈ ਨਹੀਂ, ਲੇਖਿਆ ਦੇ ਉੱਤੇ ਕਿ ਇਹ ਤੇਰੀ ਚਾਚੀ ਨਹੀਂ, ਲੇਖਿਆ ਦੇ ਉੱਤੇ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਨਹੀਂ।
ਨਹੀਂ ਤਾਈ ਜੀ, ਸਾਡੇ ਕੋਲ ਹੁਣ ਰਹਿ ਕੌਣ ਗਿਆ ਜਿਹੜਾ ਅਸੀਂ ਤੁਹਾਡੇ ਨਾਲ ਰਿਸ਼ਤਾ ਖਤਮ ਕਰਾਂਗੇ? ਅਸੀਂ ਨਾ ਕਿਸੇ ਦੀ ਚੱਕ 'ਚ ਆ ਗਏ ਸੀ ਤੇ ਸਾਡੇ ਤੋਂ ਗਲਤੀ ਹੋ ਗਈ। ਜਾਂ ਤੂੰ ਰੀਆ ਤਾਈ ਹੋਣਾ ਨਾਲ ਜਾ, ਲੈ ਜਾਓ।
ਉਹ ਨਹੀਂ ਨਹੀਂ ਦੀਦੀ, ਤੁਸੀਂ ਨਾ ਰੀਆ ਨੂੰ ਖਿੱਚ ਕੇ ਰੱਖੋ, ਤੇ ਜਦੋਂ ਇਹ ਦੋਨੇ ਮੇਰੇ ਵੱਲ ਆਣਗੇ, ਰੀਆ ਜਾਂ ਪਵਨ, ਇਹਨਾਂ ਨੂੰ ਖਿੱਚ ਕੇ ਮੈਂ ਆਪੇ ਰੱਖ ਲਾਂਗੀ। ਹਾਂਜੀ, ਤੇ ਇਹਨਾਂ ਨੂੰ ਨਾ ਹੁਣ ਉਧਰ ਨਹੀਂ ਜਾਣ ਦੇਣਾ, ਢਿੱਲ ਨਹੀਂ ਦੇਣੀ ਇਹਨਾਂ ਨੂੰ, ਤੇ ਇਹ ਬਹੁਤ ਜ਼ਿਆਦਾ ਫਿਰ ਸਿਰੇ ਚੜ ਜਾਂਦੇ ਨੇ। ਹਾਂਜੀ, ਤੇ ਹੁਣ ਨਾ ਇਹਨਾਂ ਨੂੰ ਉਧਰ ਬਿਲਕੁਲ ਨਾ ਜਾਣ ਦਈਓ। ਬਾਕੀ ਇਹ ਵੀ ਆ ਗਏ ਨੇ, ਮੈਂ ਇਹਨਾਂ ਨਾਲ ਸਲਾਹ ਕਰਦੀ ਹਾਂ। ਇੱਕ ਤਾਂ ਨਾ ਜਦੋਂ ਇਹ ਦੋਨੋਂ ਭੈਣ ਭਰਾ ਗੱਲਾਂ ਕਰਦੇ ਨੇ ਨਾ ਫੋਨ ਤੇ, ਤਾਂ ਇੱਕ ਜਣਾ ਜ਼ਰੂਰ ਇਹਨਾਂ ਦੇ ਕੋਲ ਰਵੋ। ਇਹ ਪਤਾ ਨਹੀਂ ਦੋਨੇ ਭੈਣ ਭਰਾ ਆਪਸ 'ਚ ਕੀ ਖਿਚੜੀ ਪਕਾਉਂਦੇ ਨੇ। ਹਾਂਜੀ, ਠੀਕ ਹੈ ਦੀਦੀ, ਹਾਂਜੀ।
ਉਹ ਕੀ ਹੋ ਗਿਆ? ਆ ਦੋ ਦਿਨ ਮੈਂ ਬਾਹਰ ਰਹਿਣਾ, ਪਿੱਛੋਂ ਕੁਝ ਨਾ ਕੋਈ ਇਹ ਨਾ ਕੁੱਤ ਕਲੇਸ਼ ਪਿਆ ਹੀ ਰਹਿੰਦਾ।
ਤੁਸੀਂ ਤਾਂ ਐਂ ਕਹਿ ਰਹੇ ਹੋ ਜਿਵੇਂ ਕੁੱਤ ਕਲੇਸ਼ ਮੇਰੇ ਪੇਕਿਆਂ ਦਾ ਪਿਆ ਹੋਇਆ ਆ, ਤੁਹਾਡੇ ਭਰਾ ਦੇ ਨਿਆਣਿਆਂ ਦਾ ਪਿਆ ਹੋਇਆ ਆ। ਐਨੇ ਵੱਡੇ ਹੋ ਕੇ ਤਾਂ ਵੀ ਸਾਡੇ ਨੱਕ 'ਚ ਦਮ ਕੀਤਾ ਪਿਆ ਉਹਨਾਂ ਨੇ।
ਉਹ ਕੋਈ ਗੱਲ ਨਹੀਂ, ਫੋਨ ਕਰਕੇ ਦੋਨਾਂ ਨੂੰ ਬੁਲਾ ਇੱਥੇ, ਮੈਂ ਲਾਉਣਾ ਉਹਨਾਂ ਦੀ ਕਲਾਸ। ਕਿਹਾ ਤੈਨੂੰ ਕੁਛ ਉਹਨਾਂ ਨੇ?
ਮਜਾਲ ਆ ਇਹਨਾਂ ਦੋਨਾਂ ਜਣਿਆਂ ਦੀ ਕਿ ਮੈਨੂੰ ਕੁਝ ਕਹਿ ਜਾਣ। ਦੋਨੇ ਭੈਣ ਭਰਾ ਚਲਾਕੀਆਂ ਵਰਤਦੇ ਨੇ। ਰੀਆ ਤਾਈ ਨੂੰ ਕਹਿ ਕੇ ਗਈ ਆ ਕਿ ਮੈਂ ਆਪਣੇ ਘਰ ਚੱਲੀ ਆ ਸਾਫ਼ ਸਫਾਈ ਕਰਨ। ਪਵਨ ਵੀ ਆਪਣੇ ਘਰੇ ਮਾਮਾ ਮਾਮੀ ਨੂੰ ਇਹੀ ਕਹਿ ਕੇ ਨਿਕਲਿਆ ਕਿ ਮੈਂ ਵੀ ਚੱਲਾਂ ਆਪਣੇ ਘਰੇ ਸਾਫ਼ ਸਫਾਈ ਕਰਨ।
ਤੇ ਫਿਰ ਕੀ ਹੋ ਗਿਆ ਯਾਰ, ਉਹਨਾਂ ਦਾ ਘਰ ਆ, ਉਹਨਾਂ ਨੇ ਸਾਫ਼ ਸਫਾਈ ਕਰਨੀ ਨਹੀਂ? ਉੱਥੇ ਹੀ ਜਾਣਾ ਅਕਸਰ। ਜੇ ਹਫਤੇ 'ਚ ਇੱਕ ਵਾਰੀ ਜਾ ਕੇ ਸਫਾਈ ਘਰੇ ਹੁੰਦੇ ਨੇ ਤੇ ਇਹ 'ਚ ਮਾੜਾ ਕੀ ਹੈ?
ਇਹੀ ਤਾਂ ਤੁਹਾਡੇ 'ਚ ਕਮੀ ਆ, ਪੂਰੀ ਗੱਲ ਤਾਂ ਤੁਸੀਂ ਸੁਣਨੀ ਨਹੀਂ, ਬਸ ਰਿਐਕਟ ਕਰ ਦਿੰਦੇ ਹੋ ਜਲਦੀ।
ਬਾਹਰ ਠੰਡ ਇੰਨੀ ਆ ਤੇ ਤੂੰ ਇੰਨੀ ਤਪੀ ਫਿਰਦੀ ਆ, ਗੱਲ ਕੋਈ ਗੁੱਝੀ ਹੋਈ ਆ, ਦੱਸ ਚੰਗੀ ਤਰ੍ਹਾਂ।
ਦੋਨੋਂ ਭੈਣ ਭਰਾ ਬਹਾਨਾ ਲਾ ਕੇ ਇੱਥੋਂ ਚਲੇ ਤਾਂ ਗਏ, ਉੱਥੇ ਜਾ ਕੇ ਪੱਕੇ ਹੀ ਡੇਰੇ ਲਾ ਲਏ। ਜੇ ਅਸੀਂ ਫੋਨ ਕਰਦੇ ਆ ਤਾਂ ਫੋਨ ਚੱਕਣਾ ਨਹੀਂ, ਤੇ ਮੈਂ ਤੇ ਦੀਦੀ ਫਿਰ ਅਸੀਂ ਲੈਣ ਚਲੇ ਗਏ ਉਹਨਾਂ ਨੂੰ ਉੱਥੇ। ਜੇ ਅਸੀਂ ਲੈਣ ਗਏ ਆ ਤਾਂ ਦੋਨੇ ਭੈਣ ਭਰਾ ਕਹਿੰਦੇ ਅਸੀਂ ਤਾਂ ਤੁਹਾਡੇ ਨਾਲ ਜਾਣਾ ਹੀ ਨਹੀਂ।
ਅੱਛਾ, ਇੰਨੇ ਸਿਆਣੇ ਹੋ ਗਏ ਨੇ ਦੋਨੋਂ ਭੈਣ ਭਰਾ?
ਸਿਆਣੇ ਦੇ ਨਾਲ ਨਾਲ ਦੋਨੇ ਭੈਣ ਭਰਾ ਓਵਰ ਸਮਾਰਟ ਤੇ ਓਵਰ ਕੌਨਫੀਡੈਂਸ ਹੋ ਗਏ ਨੇ। ਕਹਿੰਦੇ ਨੇ ਅਸੀਂ ਨਹੀਂ ਤੁਹਾਡੇ ਨਾਲ ਜਾਣਾ, ਤੁਸੀਂ ਤਾਂ ਸਾਡੇ ਤੋਂ ਘਰ ਦੇ ਕੰਮ ਕਰਾਉਂਦੇ ਹੋ ਤੇ ਨਾ ਹੀ ਤੁਸੀਂ ਸਾਨੂੰ ਰੋਟੀ ਦਿੰਦੇ ਹੋ।
ਅੱਛਾ, ਜੇ ਦੋਨੇ ਭੈਣ ਭਰਾਵਾਂ ਨੇ ਇੰਨਾ ਦਿਮਾਗ ਵਰਤਿਆ ਤਾਂ ਕਿਸੇ ਦੇ ਪਿੱਛੇ ਲੱਗ ਕੇ ਵਰਤਿਆ ਹੋਊਗਾ। ਉਹ ਮਾਂ ਪਿਓ ਦੇ ਮਰਨ ਤੋਂ ਬਾਅਦ ਜਵਾਕਾਂ ਦੀ ਸੁਰਤ ਤਾਂ ਉਦਾਂ ਹੀ ਕਮਲਾ ਜਾਂਦੀ ਹੈ, ਤੇ ਇਹਨਾਂ ਨੂੰ ਇੰਨਾ ਦਿਮਾਗ ਕਿੱਥੋਂ ਆ ਗਿਆ?
ਗਵਾਂਢਣ ਸੋਨੀਆ ਉਹੀ ਇਹਨਾਂ ਨੂੰ ਪੰਪ ਦੇਈ ਜਾ ਰਹੀ ਹੈ, ਉਹੀ ਕਹਿ ਰਹੀ ਹੈ ਇਹਨਾਂ ਨੂੰ ਕਿ ਤੁਸੀਂ ਹੁਣ ਵੱਡੇ ਹੋ ਗਏ ਹੋ, ਮੈਚਿਓਰ ਹੋ ਗਏ ਹੋ, ਤੁਸੀਂ ਆਪਣਾ ਚੰਗਾ ਮਾੜਾ ਆਪ ਦੇਖ ਸਕਦੇ ਹੋ।
ਨਹੀਂ, ਜੇ ਤੂੰ ਉੱਧਰ ਗਈ ਸੀ, ਗੁਆਂਢਣ ਨੂੰ ਬੁਲਾ ਕੇ ਉਹਦੀ ਵੀ ਝਾੜ ਪੁੰਜ ਲਾ ਹੀ ਦੇਣੀ ਸੀ ਤੂੰ।
ਉਹ ਵੀ ਓਵਰ ਸਮਾਰਟ ਹੀ ਬਣ ਰਹੀ ਸੀਗੀ। ਕਹਿੰਦੀ ਦੋਨਾਂ ਬੱਚਿਆਂ ਦੀ ਜ਼ਿੰਮੇਵਾਰੀ ਮੈਂ ਆਪੇ ਲੈ ਲੈਂਦੀ ਆ, ਤੁਸੀਂ ਚਲੇ ਜਾਓ ਇੱਥੋਂ। ਫਿਰ ਤੁਹਾਨੂੰ ਪਤਾ ਹੀ ਆ ਬਲਵਿੰਦਰ ਦੀਦੀ ਦਾ, ਕਹਿੰਦੇ ਲਿਆ ਕਾਪੀ ਲਿਖ ਕੇ ਦੇ, ਕਰ ਸਾਈਨ ਇੱਥੇ ਕਿ ਜ਼ਿੰਮੇਵਾਰੀ ਮੈਂ ਲੈਂਦੀ ਆ ਨਿਆਣਿਆਂ ਦੀ।
ਫੇਰ?
ਜਿੰਨੇ ਐਟੀਟਿਊਡ ਦੇ ਨਾਲ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੋ ਰਹੀ ਸੀ, ਓਨੀ ਫੁਰਤੀ ਨਾਲ ਕਾਪੀ ਬੰਦ ਕਰਤੀ। ਕਾਪੀ ਬੰਦ ਕਰਕੇ ਤਾਂ ਰੱਖਤੀ, ਕਹਿੰਦੀ ਜੀ ਮੈਂ ਸਾਈਨ ਨਹੀਂ ਕਰਨੇ, ਉੱਦਾਂ ਨਿਆਣਿਆਂ ਦੀ ਜ਼ਿੰਮੇਵਾਰੀ ਮੈਂ ਚੱਕ ਲੂੰਗੀ। ਤੇ ਮੈਂ ਕਿਹਾ ਠੀਕ ਹੈ, ਤੁਸੀਂ ਸਾਈਨ ਨਹੀਂ ਕਰਨੇ ਤਾਂ ਜਾਓ ਆਪਣੇ ਘਰ। ਉਹ ਹਜੇ ਜਾ ਹੀ ਰਹੀ ਸੀ ਤੇ ਰੀਆ ਭੈਣ ਜੀ ਚੌੜੀ ਹੋ ਗਈ, ਕਹਿੰਦੀ ਲਿਆਓ ਜੀ ਕਿੱਥੇ ਸਾਈਨ ਕਰਨੇ ਨੇ, ਮੈਂ ਕਰਕੇ ਦਿੰਨੀ ਆ ਤੁਹਾਨੂੰ ਸਾਈਨ।
ਕੋਈ ਗੱਲ ਨਹੀਂ, ਸ਼ਾਮ ਤੱਕ ਇੱਥੇ ਹੀ ਆ ਮੈਂ। ਮੈਂ ਉੱਧਰ ਜਾ ਕੇ ਆਉਣਾ ਤੇ ਰੀਆ ਨੂੰ ਸਮਝਾਉਣਾ ਵੀ ਤੂੰ ਚਾਚੀ ਨਾਲ ਜ਼ਬਾਨ ਲੜਾ ਰਹੀ ਹੈ। ਮੈਂ ਉਹਦੇ ਦੋ ਕੰਨਾਂ ਤੇ ਰੱਖੂੰ, ਦੇਖੀ।
ਉਹ ਲੋੜ ਹੀ ਨਹੀਂ ਹੱਥ ਚੱਕਣ ਦੀ, ਤੁਸੀਂ ਕੁੜੀ ਤੇ ਹੱਥ ਚੱਕ ਕੇ ਕਾਹਤੇ ਪਾਪ ਖੱਟਣਾ। ਨਾਲ ਹੀ ਬਲਵਿੰਦਰ ਦੀਦੀ ਨੇ ਕਹਿਤਾ ਸੀਗਾ, ਕਰ ਇੱਥੇ ਕਾਪੀ ਤੇ ਸਾਈਨ, ਲਿਖ ਦੇ ਕਿ ਅਸੀਂ ਤੇਰੇ ਰਿਸ਼ਤੇਦਾਰ ਨਹੀਂ। ਰੀਆ ਤਾਂ ਫਿਰ ਵੀ ਸਾਈਨ ਕਰਨ ਦੇ ਹੱਕ 'ਚ ਸੀ। ਪਵਨ ਦੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਆਈ, ਉਹ ਨਾਲ ਹੀ ਠੰਡਾ ਹੋ ਗਿਆ। ਉਹਨੇ ਕਾਪੀ ਚੱਕੀ, ਟੇਬਲ ਤੇ ਰੱਖੀ ਤੇ ਕਹਿੰਦਾ ਤੁਸੀਂ ਲੈ ਜਾਓ ਇਹਨੂੰ ਇੱਥੋਂ।
ਪਵਨ ਸਿਆਣਾ ਹੈ, ਉਹਨੂੰ ਪਤਾ ਲੱਗ ਗਿਆ ਹੋਊਗਾ ਜੇ ਰਿਸ਼ਤੇਦਾਰ ਵੀ ਮੇਰੇ ਚਲ ਗਏ, ਸਾਨੂੰ ਰੋਟੀ ਕਿਹਨੇ ਪੁੱਛਣੀ?
ਪਰ ਪਵਨ ਦੀਆਂ ਅੱਖਾਂ ਦੇਖ ਕੇ ਨਾ ਐਦਾਂ ਫੀਲ ਹੋ ਰਿਹਾ ਸੀ ਕਿ ਉਹ ਮੁੰਡਾ ਨਾ ਕੋੜਾ ਘੁੱਟ ਭਰ ਗਿਆ। ਪਰ ਇਹਨਾਂ ਦੋਨਾਂ ਭੈਣ ਭਰਾਵਾਂ ਵੱਲੋਂ ਨਾ ਬਗਾਵਤ ਦੀ ਜੰਗ ਨਾ ਜਲਦੀ ਛਿੜੂਗੀ, ਦੇਖ ਲਿਓ ਤੁਸੀਂ।
ਉਹ ਬਿੰਨੀ, ਉਹ ਬਗਾਵਤ ਦੀ ਜੰਗ ਛੇੜਨ ਲਈ ਨਾ ਕੋਈ ਨਾ ਕੋਈ ਹੱਕ 'ਚ ਹੋਣਾ ਚਾਹੀਦਾ, ਤੇ ਇਹਨਾਂ ਦੇ ਹੱਕ 'ਚ ਦੋ ਹੀ ਬੰਦੇ ਨੇ। ਇੱਕ ਹੈਗੀ ਗੁਆਂਢਣ, ਉਹ ਪਹਿਲਾਂ ਹੀ ਪੈਰ ਛੱਡ ਗਈ, ਤੇ ਦੂਜੀ ਹੈਗੀ ਹੈ ਨਾਨੀ, ਉਹ ਤੈਨੂੰ ਪਤਾ ਹੀ ਆ ਉਹਦੀ ਕੌਣ ਸੁਣਦਾ।
ਫਿਰ ਵੀ ਮੈਂ ਕਹਿੰਨੀ ਆ ਜੇ ਇਹਨਾਂ ਦੋਨਾਂ ਭੈਣ ਭਰਾਵਾਂ ਦੇ ਹੱਕ ਵਿੱਚ ਕੋਈ ਤੀਜੇ ਬੰਦੇ ਦੀ ਐਂਟਰੀ ਹੋਵੇ, ਉਸ ਤੋਂ ਪਹਿਲਾਂ ਆਪਾਂ ਦੋਨਾਂ ਭੈਣ ਭਰਾਵਾਂ ਦੇ ਹੱਥ ਪੈਰ ਹੀ ਨਾ ਵੱਢ ਦਈਏ।
ਉਹ ਕਿੱਦਾਂ? ਤੇਰਾ ਇਹਨਾਂ ਨੂੰ ਲੈ ਕੇ ਦਿਮਾਗ ਜ਼ਿਆਦਾ ਹੀ ਚੱਲਣ ਲੱਗ ਗਿਆ।
ਇਹ ਤਾਂ ਹੁਣ ਪੱਕਾ ਹੋ ਗਿਆ ਨਾ ਕਿ ਸਾਰੀ ਜ਼ਿੰਦਗੀ ਇਹਨਾਂ ਨੂੰ ਅਸੀਂ ਹੀ ਪਾਲਣਾ, ਅਸੀਂ ਹੀ ਸਾਂਭਣਾ।
ਹਾਂ, ਸਾਰੀ ਉਮਰ ਹੁਣ ਆਪੇ ਹੀ ਪਾਲਣਾ ਉਹਨਾਂ ਨੂੰ, ਤੇ ਥੋੜੀ ਰੀਆ ਵੱਡੀ ਹੋ ਜੇ ਹੋਰ ਤੇ ਉਹਦਾ ਵਿਆਹ ਵੀ ਆਪਾਂ ਹੀ ਕਰਨਾ ਤੇ ਪਵਨ ਦਾ ਵੀ ਵਿਆਹ ਆਪਾਂ ਹੀ ਕਰਨਾ। ਕੀ ਹੋ ਗਿਆ?
ਜੇ ਇਹਨਾਂ ਨੇ ਰਹਿਣਾ ਹੀ ਇੱਥੇ ਹੈ, ਵਿਆਹ ਵੀ ਅਸੀਂ ਇੱਥੇ ਹੀ ਕਰਨੇ ਆ ਇਹਨਾਂ ਦੇ, ਫਿਰ ਉਹ ਜਿਹੜਾ ਇਹਨਾਂ ਦਾ ਘਰ ਆ ਆਪਾਂ ਉਹਨੂੰ ਵੇਚ ਹੀ ਨਾ ਦਈਏ। ਜੇ ਘਰ ਹੀ ਵਿਕ ਗਿਆ ਤੇ ਇਹਨਾਂ ਦੋਨਾਂ ਭੈਣ ਭਰਾਵਾਂ ਦੇ ਹੱਥ ਵੱਢੇ ਨਾ ਗਏ। ਇਹ ਤੋਂ ਬਾਅਦ ਵੀ ਇਹਨਾਂ ਦੋਨਾਂ ਭੈਣ ਭਰਾਵਾਂ ਦੀ ਨਾ ਫਿਊਚਰ ਪਲੈਨਿੰਗ ਵੀ ਮੇਰੇ ਕੋਲ ਹੈਗੀ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਦੱਸਾਂ।
ਯਾਰ, ਖੁਸ਼ੀ ਵਾਲੀਆਂ ਗੱਲਾਂ ਕਰੀ ਜਾਂਦੀ ਆ, ਮੈਨੂੰ ਲੱਗਦਾ ਆ ਵੀ ਖੁਸ਼ੀ ਵਾਲੀ ਕਰੇਂਗੀ, ਦੱਸ।
ਰੀਆ ਨੇ ਤਾਂ ਵਿਆਹ ਕੇ ਆਪਣੇ ਘਰ ਚਲੇ ਜਾਣਾ ਆ, ਪਰ ਜਦੋਂ ਪਵਨ ਦਾ ਵਿਆਹ ਹੋਣਾ ਆ ਫਿਰ ਉਹ ਪੰਦਰਾਂ ਦਿਨ ਜਾਂ ਤਾਂ ਇੱਥੇ ਰਹਿ ਲੂਗਾ ਜਾਂ ਤਾਈ ਵੱਲ ਰਹਿ ਲੂਗਾ।
ਅੱਛਾ, ਤੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਉਹਨਾਂ ਦਾ ਘਰ ਹੀ ਵੇਚ ਦਈਏ, ਉਹ ਨਾ ਘਰ ਦੇ ਰਹਿਣ ਨਾ ਘਾਟ ਦੇ। ਪਰ ਮੈਡਮ, ਇਹਦਾ ਵੀ ਕੋਈ ਪ੍ਰੋਸੈਸ ਹੁੰਦਾ, ਇਹ ਇੰਨੀ ਜਲਦੀ ਨਹੀਂ ਇਹਨਾਂ ਨਾਮ ਲੱਗ ਜਾਂਦੇ।
ਘਰ ਨਾਲ ਲਵਾਉਣੇ ਕਿਹੜਾ ਔਖੇ ਨੇ, ਭੈਣ ਭਰਾਵਾਂ ਦੇ ਸਾਈਨ ਕਰਾਓ ਤੇ ਜਿਹਨੂੰ ਵੇਚਣਾ ਉਹਦੇ ਨਾਮ ਕਰਾਓ।
ਬਿੰਨੀ, ਜਿਵੇਂ ਤੂੰ ਕਹਿ ਰਹੀ ਆ ਨਾ, ਇਹ ਗੱਲਾਂ ਕਰਨੀਆਂ ਸੌਖੀਆਂ ਨੇ ਪਰ ਅਸਲ 'ਚ ਨਿਭਾਉਣਾ ਔਖਾ ਹੈ। ਪਤਾ ਕੀ ਗੱਲ ਆ, ਹਾਲੇ ਇਹਨਾਂ ਦੇ ਨਾਮ ਵਿਰਾਸਤ ਇੰਤਕਾਲ ਚੜ੍ਹਨਾ ਤੇ ਹਜੇ ਕੁੜੀ ਨਾਬਾਲਗ ਆ, ਠੀਕ ਆ, ਹਜੇ ਇਹਨਾਂ ਦੀ ਮਾਂ ਦਾ ਵੀ ਡੈਥ ਸਰਟੀਫਿਕੇਟ ਬਣਨਾ, ਉਹ ਵੀ ਨਾਲ ਲੱਗਦਾ, ਬੜਾ ਕੁਛ ਆ। ਜੇ ਆਪਾਂ ਨਾਲ ਹੀ ਨਾਮ ਕਰਾ ਲਿਆ ਨਾ, ਆਪਣੇ ਤਾਂ ਉਦਾਂ ਹੀ ਸ਼ੱਕ ਚੱਲ ਜੂਗਾ।
ਕੋਈ ਨਹੀਂ, ਸਾਲ ਹੋਰ ਆ, ਰੀਆ ਨੇ ਫਿਰ ਬਾਲਗ ਹੋ ਹੀ ਜਾਣਾ, ਸਾਲ ਕੁ ਝੇਲ ਲਾਂਗੇ ਦੋਨਾਂ ਭੈਣ ਭਰਾਵਾਂ ਨੂੰ। ਜੇ ਆਪਣੇ ਮਤਲਬ ਨੂੰ ਆਪਾਂ ਨੂੰ ਮੂੰਹ ਤੋਂ ਮਿੱਠੇ ਹੋਣਾ ਵੀ ਪਿਆ, ਕੋਈ ਗੱਲ ਨਹੀਂ, ਹੋ ਜਾਂਗੇ, ਪਰ ਇਹ ਗੱਲ ਯਾਦ ਰੱਖਿਓ, ਇਹ ਗੱਲ ਆਪਣੇ ਦੋਨਾਂ ਵਿੱਚ ਰਹਿਣੀ ਚਾਹੀਦੀ, ਤਾਈ ਵੱਲ ਨਾ ਜਾਵੇ।
ਚੱਲ ਕੋਈ ਗੱਲ ਨਹੀਂ, ਨਹੀਂ ਜਾਂਦੀ, ਤੂੰ ਚਾਹ ਬਣਾ ਕੇ ਲਿਆ।
ਕਰੀ ਜਾ ਵੀਰੇ, ਜਿੰਨੇ ਮਰਜ਼ੀ ਫੋਨ ਕਰੀ ਜਾ, ਹੁਣ ਤੁਹਾਡਾ ਫੋਨ ਮੈਂ ਵੀ ਨਹੀਂ ਚੱਕਦੀ।
ਜੇ ਤੂੰ ਢੀਠ ਆ ਨਾ ਤੇ ਤੇਰਾ ਭਰਾ ਵੀ ਢੀਠ ਆ। ਫੋਨ ਤਾਂ ਤੈਨੂੰ ਮੈਂ ਚੁਕਾ ਕੇ ਰਹੂੰਗਾ ਕੁੜੀਏ।
ਲੈ ਹੁਣ ਫਿਰ ਫੋਨ ਕਰਤਾ। ਮੈਂ ਤਾਂ ਭੁੱਲ ਹੀ ਗਈ ਸੀ, ਜੇ ਮੈਂ ਜਿੱਦੀ ਆ ਨਾ ਤੇ ਵੀਰਾ ਮੇਰੇ ਤੋਂ ਵੱਧ ਜਿੱਦੀ ਆ। ਹਾਂਜੀ ਦੱਸੋ, ਕਿਉਂ ਬਾਰ-ਬਾਰ ਫੋਨ ਕਰਦੇ ਪਏ ਹੋ? ਆਪ ਹੀ ਤਾਂ ਤੁਸੀਂ ਮੈਨੂੰ ਘਰ ਦੇ ਬਾਹਰ ਬਹਿ ਕੇ ਕਿਹਾ ਸੀ ਕਿ ਜੇ ਉਹ ਆਣਗੇ ਤੇ ਤੂੰ ਨਹੀਂ ਜਾਣਾ, ਤੇ ਆਪ ਹੀ ਸ਼ਾਮ ਨੂੰ ਤੁਸੀਂ ਮੈਨੂੰ ਤਾਈ ਦੇ ਨਾਲ ਤੋਰ ਦਿੱਤਾ। ਕੀ ਗੱਲ ਹੈ?
ਰੀਆ, ਬਹੁਤ ਰੀਜ਼ਨ ਹੁੰਦੇ ਨੇ, ਤੂੰ ਮੈਨੂੰ ਪੁੱਛ ਕੇ ਦੇਖ ਭੈਣ ਕਿ ਮੈਂ ਤੈਨੂੰ ਕਿੱਦਾਂ ਭੇਜਿਆ। ਤੂੰ ਬਸ ਇਹ ਸਮਝ ਲੈ ਕਿ ਜਿੱਦਾਂ ਮੈਂ ਕਿਹਾ ਤੂੰ ਉਦਾਂ ਹੀ ਕਰ।
ਅੱਛਾ, ਫਿਰ ਕੀ ਸੋਚ ਕੇ ਭੇਜਿਆ, ਜਰਾ ਮੈਨੂੰ ਵੀ ਦੱਸ ਦਿਓ। ਮੈਂ ਤਾਂ ਜਦੋਂ ਦੀ ਇੱਧਰ ਆਈ ਪਈ ਆ, ਮੈਂ ਤਾਂ ਖਪੀ ਪਈ ਆ ਨਾ ਵੀ ਵੀਰੇ ਨੂੰ ਪਤਾ ਨਹੀਂ ਕੀ ਹੋ ਗਿਆ, ਇੱਕੋ ਦਮ ਮੈਨੂੰ ਇੱਧਰ ਭੇਜ ਦਿੱਤਾ।
ਨਹੀਂ, ਹੁਣ ਤੂੰ ਇਹ ਚਾਹੁੰਦੀ ਹੈ ਕਿ ਜੇ ਸਾਡਾ ਪਿਓ ਸਾਨੂੰ ਛੱਡ ਕੇ ਚਲਾ ਗਿਆ ਤੇ ਆਪਾਂ ਆਪਣੇ ਹੱਥੀਂ ਆਪਣੇ ਦਾਦਕੇ ਵਾਲੇ ਸਾਰੇ ਰਿਸ਼ਤੇ ਖਤਮ ਕਰ ਦਈਏ?
ਤੇ ਫਿਰ ਆਪਾਂ ਕਰਨਾ ਵੀ ਕੀ ਹੈ ਇਹੋ ਜਿਹੇ ਰਿਸ਼ਤੇ ਰੱਖ ਕੇ, ਜਿਹੜੇ ਆਪਾਂ ਨੂੰ ਦੁੱਖ ਦਿੰਦੇ ਨੇ, ਜਿਹੜੇ ਆਪਾਂ ਨੂੰ ਦਰਦ ਦਿੰਦੇ ਨੇ ਤੇ ਜਿਹੜੇ ਗੱਲ-ਗੱਲ ਤੇ ਆਪਾਂ ਨੂੰ ਤਾਨੇ ਮਿਹਣੇ ਮਾਰਦੇ ਨੇ। ਇਹੋ ਜਿਹੇ ਰਿਸ਼ਤਿਆਂ ਦਾ ਕੀ ਫਾਇਦਾ?
ਨਿੱਕੀਏ, ਜਦੋਂ ਹਾਲਾਤ ਮਾੜੇ ਹੋਣ ਨਾ, ਉਦੋਂ ਫਾਇਦਾ ਨੁਕਸਾਨ ਨਹੀਂ ਵੇਖੀਦਾ। ਜੋ ਰੱਬ ਚਾਹੁੰਦਾ, ਜੋ ਰੱਬ ਕਰਦਾ ਪਿਆ, ਉਹਦੇ ਵਿੱਚ ਹੀ ਖੁਸ਼ ਰਹੀਦਾ। ਬਸ ਤੂੰ ਇੰਨਾ ਸਮਝ ਲੈ।
ਵੀਰੇ, ਤੁਸੀਂ ਨਾ ਮੇਰੇ ਤੋਂ ਵੱਡੇ ਹੋ, ਤੁਸੀਂ ਜੋ ਵੀ ਸੋਚਿਆ ਹੋਣਾ ਕੁਛ ਵਧੀਆ ਹੀ ਸੋਚਿਆ ਹੋਣਾ, ਤੇ ਇਹਦਾ ਰਿਜ਼ਲਟ ਆਉਣ ਵਾਲੇ ਟਾਈਮ 'ਚ ਤਾਂ ਪਤਾ ਲੱਗ ਹੀ ਜਾਏਗਾ।
ਮਾਂ ਪਿਓ ਦੇ ਜਾਣ ਤੋਂ ਬਾਅਦ ਨਾ ਜ਼ਿੰਦਗੀ ਤਾਂ ਵੈਸੇ ਹੀ ਅੱਧੀ ਰਹਿ ਗਈ ਹੈ। ਹੁਣ ਤੂੰ ਕੀ ਚਾਹੁੰਦੀ ਹੈ, ਉਹ ਜਿਹੜੀ ਅੱਧੀ ਜ਼ਿੰਦਗੀ ਹੈ ਉਹ ਵੀ ਦੁੱਖਾਂ 'ਚ ਕੱਟ ਦਈਏ? ਉਹ ਨਹੀਂ, ਉਹ ਤੈਨੂੰ ਮੈਂ ਘਰ ਦੇ ਬਾਹਰ ਕਿਹਾ ਸੀਗਾ ਨਾ ਕਿ ਆਪਾਂ ਇੱਕ ਦੂਜੇ ਦਾ ਸਹਾਰਾ ਬਣਾਂਗੇ, ਪਰ ਸਹੀ ਵੇਲਾ ਆਉਣ ਦੇ। ਉਹ ਮੇਰਾ ਕਿਹੜਾ ਦਿਲ ਕਰ ਰਿਹਾ ਸੀ ਕਿ ਮੈਂ ਤੈਨੂੰ ਤਾਈ ਹੋਣਾ ਨਾ ਭੇਜਾਂ, ਤੇ ਦਿਲ ਮੇਰਾ ਵੀ ਨਹੀਂ ਸੀ ਕਿ ਮੈਂ ਮਾਮੇ ਹੋਣਾ ਵੱਲ ਆਵਾਂ। ਬਸ ਉਸ ਸਮੇਂ ਮੈਨੂੰ ਜੋ ਸਹੀ ਲੱਗਾ ਮੈਂ ਉਹ ਕਰਤਾ।
ਫਿਰ ਵੀਰੇ ਉਹੀ ਤਾਂ ਮੈਂ ਕਹਿ ਰਹੀ ਹਾਂ, ਜੇ ਤੁਹਾਡਾ ਨਹੀਂ ਸੀ ਦਿਲ ਵੀ ਮੈਂ ਤਾਈ ਘਰੇ ਆਵਾਂ, ਤੇ ਤੁਹਾਡਾ ਆਪਣਾ ਵੀ ਦਿਲ ਨਹੀਂ ਸੀਗਾ ਕਿ ਤੁਸੀਂ ਮਾਮੇ ਘਰ ਜਾਓ। ਫਿਰ ਆਪਣੇ ਕੋਲ ਇਸ ਟਾਈਮ ਆਪਸ਼ਨ ਸੀਗਾ ਕਿ ਆਪਾਂ ਆਪਣੇ ਹੀ ਘਰ ਦੇ ਵਿੱਚ ਰਲ ਮਿਲ ਕੇ ਰਹਿ ਲਈਏ।
ਤੈਨੂੰ ਪਤਾ ਨਾ ਤਾਈ ਨੇ ਕੀ ਕੰਡੀਸ਼ਨ ਰੱਖੀ ਸੀ? ਤਾਈ ਨੇ ਇਹ ਕਿਹਾ ਸੀ ਵੀ ਕਾਪੀ ਤੇ ਸਾਈਨ ਕਰੋ ਤੇ ਤੁਹਾਡੇ ਸਾਡੇ ਰਿਸ਼ਤੇ ਖਤਮ। ਜੇ ਆਪਾਂ ਇੱਦਾਂ ਰਿਸ਼ਤਾ ਖਤਮ ਕਰ ਦਾਂਗੇ ਤੇ ਆਪਾਂ ਹਰੇਕ ਰਿਸ਼ਤੇ ਤੋਂ ਟੁੱਟ ਕੇ ਬਹਿ ਜਾਂਗੇ।
ਤੇ ਠੀਕ ਹੈ ਨਾ ਫਿਰ, ਸਾਨੂੰ ਭਾਵੇਂ ਨਾਨਕੇ ਵੀ ਛੱਡ ਦੇਣ ਤੇ ਦਾਦਕੇ ਵੀ ਛੱਡ ਦੇਣ, ਇਹੋ ਜਿਹੇ ਰਿਸ਼ਤੇਦਾਰਾਂ ਦਾ ਕੀ ਫਾਇਦਾ ਜਿਹੜੇ ਆਪਣੀ ਲੋੜ ਦੇ ਲਈ ਸਾਨੂੰ ਯੂਜ਼ ਕਰਦੇ ਪਏ ਨੇ, ਆਪਣੀ ਲੋੜ ਦੇ ਲਈ ਸਾਡੇ ਤੋਂ ਸਫਾਈਆਂ ਕਰਾਉਂਦੇ ਪਏ ਨੇ ਤੇ ਗੱਡੀਆਂ ਧਵਾਉਂਦੇ ਪਏ ਨੇ।
ਚੱਲ ਠੀਕ ਆ, ਆਪਾਂ ਐ ਕਰ ਲੈਂਦੇ ਆ ਵੀ ਇੱਕ ਵਾਰ ਆਪਾਂ ਦਾਦਕਿਆਂ ਨਾਲ ਵੀ ਰਿਸ਼ਤਾ ਖਤਮ ਕਰ ਦਿੰਦੇ ਆ ਤੇ ਨਾਨਕਿਆਂ ਨਾਲ ਵੀ। ਤੈਨੂੰ ਪਤਾ ਨਾ ਤਾਂ ਤਾਈ ਨੂੰ ਫਰਕ ਪੈਣਾ, ਨਾ ਹੀ ਚਾਚਾ ਚਾਚੀ ਨੂੰ ਫਰਕ ਪੈਣਾ, ਨਾ ਹੀ ਮਾਮਾ ਮਾਮੀ ਨੂੰ ਫਰਕ ਪੈਣਾ। ਫਰਕ ਕਿਹਨੂੰ ਪੈਣਾ? ਨਾਨੀ ਨੂੰ। ਤੇ ਨਾਨੀ ਦਾ ਇਹ ਸਭ ਦੇ ਵਿੱਚ ਕੀ ਕਸੂਰ? ਤੈਨੂੰ ਕੀ ਲੱਗਦਾ ਨਾਨੀ ਕਿਹਦੇ ਸਹਾਰੇ ਜੀ ਰਹੇ ਨੇ? ਆਪਣੇ ਨੂੰਹ ਪੁੱਤ ਦੇ?
ਤੇ ਹੋਰ ਕੀ, ਹੁਣ ਉਹ ਨੂੰਹ ਪੁੱਤ ਦੇ ਸਹਾਰੇ ਜੀਣਗੇ, ਅਕਸਰ ਉਹੀ ਉਹਨਾਂ ਦਾ ਹੁਣ ਚੰਗਾ ਮਾੜਾ ਦੇਖਦੇ ਨੇ।
ਉਹ ਨਹੀਂ ਨਿੱਕੀਏ, ਨਾਨੀ ਜਿਹੜੀ ਜ਼ਿੰਦਗੀ ਕੱਟ ਰਹੀ ਹੈ ਨਾ ਉਹ ਆਪਣੇ ਨੂੰਹ ਪੁੱਤ ਦੇ ਸਹਾਰੇ, ਪਰ ਨਾਨੀ ਜਿਹੜੀ ਜ਼ਿੰਦਗੀ ਜੀ ਰਹੀ ਹੈ ਉਹ ਸਾਡੇ ਦੋਨਾਂ ਕਰਕੇ। ਨਾਨੀ ਦਾ ਸਾਡੇ ਬਗੈਰ ਕੋਈ ਨਹੀਂ ਤੇ ਸਾਡਾ ਨਾਨੀ ਬਗੈਰ ਕੋਈ ਨਹੀਂ।
ਸਹੀ ਕਹਿ ਰਹੇ ਹੋ ਵੀਰੇ, ਨਾਨੀ ਭਾਵੇਂ ਜ਼ਿੰਦਗੀ ਕੱਟਦੇ ਤਾਂ ਪਏ ਨੇ, ਪਰ ਜੀ ਸਿਰਫ ਆਪਣੇ ਦੋਵਾਂ ਕਰਕੇ ਰਹੇ ਨੇ। ਅੱਗੇ ਹੀ ਉਹਨਾਂ ਨੇ ਆਪਣੀ ਸਾਰੀ ਉਮਰ ਜਵਾਈ ਨੂੰ ਯਾਦ ਕਰਦਿਆਂ ਕੱਢ ਦਿੱਤੀ ਤੇ ਹੁਣ ਉਹਨਾਂ ਦੀ ਧੀ ਦਾ ਵਿਛੋੜਾ ਪੱਲੇ ਪੈ ਗਿਆ ਤੇ ਬੱਚੇ ਕੌਣ? ਆਪਾਂ ਦੋਵੇਂ ਨਾ। ਫਿਰ ਨਾਨੀ ਦਾ ਸਹਾਰਾ ਤਾਂ ਆਪਾਂ ਹੀ ਬਣਨਾ।
ਜੇ ਆਪਣੇ ਨਾਲ ਮਾੜੀ ਹੋ ਰਹੀ ਹੈ ਨਾ, ਤਾਂ ਕਿਤੇ ਨਾ ਕਿਤੇ ਨਿੱਕੀ ਆਪਣੇ ਨਾਲ ਚੰਗੀ ਵੀ ਹੁੰਦੀ ਪਈ ਹੈ। ਹੁਣ ਦੇਖ, ਪੰਦਰਾਂ ਦਿਨ ਤੂੰ ਨਾਨੀ ਕੋਲ ਰਹਿ ਲੈਨੀ ਹੈ ਤੇ ਪੰਦਰਾਂ ਦਿਨ ਮੈਂ। ਜਿਹੜਾ ਮੇਰੀ ਨਾਨੀ ਮੇਰੀ ਮਾਂ ਨੂੰ ਯਾਦ ਕਰਕੇ ਅੰਦਰੋਂ ਅੰਦਰ ਹੀ ਦੁਖੀ ਹੁੰਦੀ ਹੈ ਨਾ, ਉਹ ਸਾਡੇ ਦੋਨਾਂ ਦਾ ਉੱਥੇ ਜਾਣ ਨਾਲ ਉਹਦਾ ਦੁੱਖ ਹਲਕਾ ਹੋ ਜਾਂਦਾ ਹੈ।
ਹਾਂਜੀ ਵੀਰੇ, ਅੱਗੇ ਤਾਂ ਮੰਮੀ ਪੰਦਰਾਂ ਕੁ ਦਿਨਾਂ ਬਾਅਦ ਨਾਨਕੇ ਜਾਂਦੇ ਸੀ ਤੇ ਨਾਨੀ ਆਪਣਾ ਦੁੱਖ ਸੁੱਖ ਉਹਨਾਂ ਨਾਲ ਕਰ ਲੈਂਦੇ ਸੀ, ਪਰ ਹੁਣ ਨਾਨੀ ਕੋਲ ਬੱਚਿਆ ਹੀ ਕੌਣ ਹੈ? ਚਲੋ ਕੋਈ ਗੱਲ ਨਹੀਂ, ਹੁਣ ਮੈਂ ਸਮਝ ਗਈ ਹਾਂ ਕਿ ਤੁਸੀਂ ਮੈਨੂੰ ਇੱਧਰ ਕਿਉਂ ਭੇਜਿਆ ਤੇ ਤੁਹਾਡੀ ਸੋਚ ਵੀ ਬਿਲਕੁਲ ਸਹੀ ਹੈ।
ਨਾਲੇ ਰੀਆ, ਉਹ ਤੈਨੂੰ ਉੱਧਰ ਭੇਜਣ ਦਾ ਇੱਕ ਕਾਰਨ ਹੋਰ ਵੀ ਹੈ।
ਉਹ ਕਿਹੜਾ ਵੀਰੇ?
ਦੇਖ, ਮੈਂ ਤਾਂ ਮੁੰਡਾ ਵਾਂ, ਜੇ ਮੈਨੂੰ ਇਹ ਬਾਹਲਾ ਤੰਗ ਕਰਨਗੇ ਮੈਂ ਤਾਂ ਘਰੋਂ ਭੱਜ ਵੀ ਸਕਦਾ, ਮੈਂ ਮੰਦਰ ਗੁਰਦੁਆਰੇ ਵੀ ਸੋ ਸਕਦਾ, ਮੈਂ ਸਟੇਸ਼ਨ ਤੇ ਜਾ ਕੇ ਵੀ ਸੋ ਸਕਦਾ, ਮੈਂ ਕਿਸੇ ਦੇ ਘਰੇ ਕੰਮ ਕਰਕੇ ਉੱਥੇ ਵੀ ਰਹਿ ਸਕਦਾ ਜਾਂ ਕਿਸੇ ਦੁਕਾਨ 'ਚ ਕੰਮ ਕਰਕੇ ਉੱਥੇ ਵੀ ਰਹਿ ਸਕਦਾ। ਪਰ ਤੂੰ ਕੁੜੀ ਆ, ਬਿਨ ਮਾਪਿਓ ਤੋਂ ਕੁਆਰੀ ਕੁੜੀ ਨੂੰ ਜ਼ਿੰਦਗੀ ਜੀਣ ਵਾਸਤੇ ਰਿਸ਼ਤੇਦਾਰਾਂ ਦੀ ਛੱਤ ਜ਼ਰੂਰੀ ਹੈ ਰੀਆ। ਫਿਰ ਉੱਥੇ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਣ ਪੈਣ, ਸਹਿਣੀਆਂ ਹੀ ਪੈਣੀਆਂ ਨੇ। ਪਰ ਇਹਦੇ ਵਿੱਚ ਵੀ ਆਪਣਾ ਹੀ ਫਾਇਦਾ ਏ। ਤੈਨੂੰ ਮੈਂ ਲੋਕਾਂ ਦੀ ਬੁਰੀ ਨਜ਼ਰਾਂ ਤੋਂ ਬਚਾਈ ਰੱਖੂੰਗਾ ਤੇ ਲੋਕਾਂ ਦੀਆਂ ਬੁਰੀ ਨਜ਼ਰਾਂ ਤੋਂ ਬਚਾਈ ਰੱਖਣਾ ਹੀ ਮੇਰਾ ਫਰਜ਼ ਆ।
ਚਲੋ ਠੀਕ ਹੈ ਵੀਰੇ, ਮੈਂ ਰੈਡੀ ਹਾਂ ਇੱਥੇ ਰਹਿਣ ਨੂੰ ਵੀ, ਇਹਨਾਂ ਦੀਆਂ ਗੱਲਾਂ ਸੁਣਨ ਨੂੰ ਵੀ, ਇਹਨਾਂ ਦਾ ਕੂੜਾ ਤੱਕ ਚੱਕਣ ਨੂੰ ਵੀ ਮੈਂ ਤਿਆਰ ਹਾਂ। ਪਰ ਮੇਰੀ ਇੱਕ ਸ਼ਰਤ ਹੈ, ਮੈਂ ਨਾਲ ਦੀ ਨਾਲ ਆਪਣੀ ਪੜ੍ਹਾਈ ਜ਼ਰੂਰ ਕਰਨੀ ਹੈ। ਹੁਣ ਉਹ ਤੁਸੀਂ ਦੇਖੋ ਕਿ ਤੁਸੀਂ ਇਹਨਾਂ ਸਾਰਿਆਂ ਨੂੰ ਕਿਵੇਂ ਕਹਿਣਾ ਤੇ ਕਿਵੇਂ ਮਨਾਉਣਾ।
ਮੈਨੂੰ ਥੋੜ੍ਹਾ ਟਾਈਮ ਦੇ ਰੀਆ, ਮੈਂ ਇੱਕ ਵਾਰ ਕੰਮ ਲੱਭ ਲਵਾਂ। ਪਰ ਜਦੋਂ ਮੈਨੂੰ ਕੰਮ ਲੱਭ ਗਿਆ ਨਾ, ਤੇਰਾ ਪੜ੍ਹਾਈ ਵਾਲਾ ਸੁਪਨਾ ਤੇਰਾ ਭਰਾ ਹੀ ਪੂਰਾ ਕਰੂਗਾ, ਇਹ ਵਾਅਦਾ ਤੇਰੇ ਨਾਲ।
ਦੇਖਿਓ ਵੀਰੇ, ਧਿਆਨ ਰੱਖਿਓ, ਕਿਤੇ ਇਹ ਨਾ ਹੋਵੇ ਕਿ ਮੇਰੇ ਸੁਪਨੇ ਪੂਰੇ ਕਰਦੇ ਕਰਦੇ ਤੁਹਾਡੇ ਆਪ ਦੇ ਸੁਪਨੇ ਵਿੱਚੇ ਰਹਿ ਜਾਣ।
ਉਹ ਮੇਰਾ ਤਾਂ ਇੱਕੋ ਹੀ ਸੁਪਨਾ ਹੈ ਕਿ ਮੇਰੀ ਨਿੱਕੀ ਸੋਹਣਾ ਪੜ੍ਹ ਲਿਖ ਜਾਵੇ ਬਸ। ਨਾਲ ਇੱਕ ਗੱਲ ਹੋਰ ਯਾਦ ਰੱਖੀ, ਕੁਝ ਰਿਸ਼ਤੇਦਾਰੀਆਂ ਮਾਂ ਪਿਓ ਕਰਕੇ ਰੱਖਣੀਆਂ ਪੈਂਦੀਆਂ ਨੇ, ਭਾਵੇਂ ਰਿਸ਼ਤੇਦਾਰਾਂ ਦੇ ਲੱਛਣ ਨਾ ਵਰਤਣ ਵਾਲੇ ਨਾ ਹੀ ਹੋਣ।
ਚਲੋ ਠੀਕ ਹੈ ਵੀਰੇ, ਮੈਂ ਤੁਹਾਨੂੰ ਸਵੇਰੇ ਫੋਨ ਕਰਦੀ ਹਾਂ। ਹੈਂ।
ਅੱਛਾ ਰੀਆ, ਭਰਾ ਨਾਲ ਦੁੱਖ ਸੁੱਖ ਸਾਂਝੇ ਹੋ ਰਹੇ ਨੇ, ਚੱਲ ਵਧੀਆ ਗੱਲ ਹੈ, ਤੈਨੂੰ ਉਹਦਾ ਸਹਾਰਾ ਤੇ ਉਹਨੂੰ ਤੇਰਾ।
ਜਦੋਂ ਮਾਂ-ਬਾਪ ਦਾ ਸਿਰ ਤੇ ਸਹਾਰਾ ਨਾ ਨਾ ਹੋਵੇ, ਫਿਰ ਇੱਕੋ ਢਿੱਡ ਦੇ ਜੰਮੇ ਮਾਂ ਜਾਏ ਹੀ ਇੱਕ ਦੂਸਰੇ ਦਾ ਹਾਲ ਪੁੱਛਦੇ ਨੇ ਤੇ ਇੱਕ ਦੂਸਰੇ ਦੀ ਢਾਲ ਵੀ ਬਣਦੇ ਨੇ। ਹੁਣ ਜਦੋਂ ਮਾਂ-ਪਿਓ ਦਾ ਸਹਾਰਾ ਹੀ ਕੋਲ ਨਾ ਹੋਵੇ ਤੇ ਫਿਰ ਜਾਂ ਭੈਣ ਭੈਣ ਇੱਕ ਦੂਸਰੇ ਦੇ ਕੰਮ ਆਉਂਦੀ ਹੈ, ਜਾਂ ਭਰਾ ਭਰਾ, ਤੇ ਜਾਂ ਫਿਰ ਭੈਣ ਭਰਾ ਆਪਸ ਦੇ ਵਿੱਚ ਇੱਕ ਦੂਸਰੇ ਦੇ ਕੰਮ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਅਸੀਂ ਫੋਨ ਤੇ ਗੱਲ ਸਿਰਫ ਇੱਕ ਦੂਸਰੇ ਦੇ ਦੁੱਖ ਸੁੱਖ ਕਰਕੇ ਕਰਦੇ ਹਾਂ?
ਨਹੀਂ ਭਾਬੀ, ਮੇਰਾ ਭਰਾ ਇੱਦਾਂ ਦਾ ਹੈ ਨਾ, ਉਹ ਤਾਂ ਮੇਰੀ ਆਵਾਜ਼ ਸੁਣ ਕੇ ਹੀ ਬੁੱਝ ਲੈਂਦਾ ਕਿ ਮੈਂ ਖੁਸ਼ ਹਾਂ ਕਿ ਉਦਾਸ। ਹੁਣ ਜਦੋਂ ਮੇਰੀ ਆਵਾਜ਼ ਥੋੜ੍ਹੀ ਨੀਵੀਂ ਜਿਹੀ ਹੁੰਦੀ ਹੈ, ਉਹ ਆਪੇ ਸਮਝ ਲੈਂਦਾ ਕਿ ਇਹ ਠੀਕ ਨਹੀਂ ਹੈਗੀ, ਤੇ ਫਿਰ ਮੇਰੇ ਨਾਲ ਉਹ ਵੀ ਦੁਖੀ ਹੁੰਦਾ। ਤੇ ਜਦੋਂ ਮੈਂ ਠੀਕ ਠਾਕ ਗੱਲ ਕਰਦੀ ਹਾਂ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੇਰੀ ਭੈਣ ਹੁਣ ਠੀਕ ਹੈ।
ਅੱਛਾ, ਫਿਰ ਕੀ ਕਹਿੰਦਾ ਤੇਰਾ ਭਰਾ ਕਿ ਸਾਰੀ ਉਮਰ ਏਦਾਂ ਹੀ ਕੱਢ ਛੱਡਣੀ ਹੈ, ਕਦੇ ਉਹ ਇੱਧਰ ਤੇ ਕਦੇ ਤੂੰ ਇੱਧਰ?
ਭਾਬੀ, ਮੈਨੂੰ ਨਾ ਮੇਰੇ ਵੀਰੇ ਨੇ ਹੁਣੇ ਫੋਨ ਤੇ ਇੱਕੋ ਗੱਲ ਸਮਝਾਈ ਹੈ ਕਿ ਜਦੋਂ ਬੰਦੇ ਤੇ ਮਾੜਾ ਟਾਈਮ ਚੱਲਦਾ ਹੋਵੇ ਨਾ, ਤੇ ਉਦੋਂ ਉਹਨੂੰ ਬੈਂਸਣਾ ਨਹੀਂ ਚਾਹੀਦਾ। ਕਈ ਲੋਕ ਇੱਦਾਂ ਦੇ ਵੀ ਹੁੰਦੇ ਨੇ ਕਿ ਜਿਹੜੇ ਤੁਹਾਡਾ ਦੁੱਖ ਪੁੱਛਦੇ ਨੇ, ਅੰਦਰੋਂ ਅੰਦਰ ਹੀ ਸਵਾਦ ਵੀ ਲੈਂਦੇ ਨੇ, ਤੇ ਫਿਰ ਬਾਹਰੋਂ ਬਾਹਰ ਦੁਖੀ ਹੋਣ ਦਾ ਡਰਾਮਾ ਵੀ ਕਰਦੇ ਨੇ।
ਰੀਆ, ਤੇਰਾ ਕਹਿਣ ਦਾ ਮਤਲਬ ਕੀ ਹੈ? ਜੇ ਇਸ ਟਾਈਮ ਤੇਰੇ ਨਾਲ ਮੈਂ ਗੱਲ ਕਰ ਰਹੀ ਹਾਂ ਤੇ ਅੰਦਰੋਂ ਅੰਦਰ ਹੀ ਮੈਂ ਸਵਾਦ ਲੈ ਰਹੀ ਹਾਂ ਤੇ ਬਾਹਰੋਂ ਦੁਖੀ ਹੋਣ ਦਾ ਡਰਾਮਾ ਕਰ ਰਹੀ ਹਾਂ?
ਪਰ ਜੈਸਮੀਨ ਭਾਬੀ, ਤੁਸੀਂ ਤਾਂ ਹਜੇ ਮੇਰਾ ਕੋਈ ਦੁੱਖ ਪੁੱਛਿਆ ਹੀ ਨਹੀਂ। ਆਹ ਗੱਲ ਤਾਂ ਤੁਸੀਂ ਆਪਦੇ ਵੱਲੋਂ ਹੀ ਲਗਾ ਲਿੱਤੀ।
ਮੈਂ ਨਾ ਇੱਥੇ ਤੇਰੇ ਨਾਲ ਬਹਿਸ ਕਰਨ ਨਹੀਂ ਆਈ, ਮੈਂ ਤਾਂ ਤੈਨੂੰ ਬਸ ਇਹੀ ਕਹਿਣ ਆਈ ਸੀ ਕਿ ਮੇਰਾ ਸੂਟ ਨਾ ਧੁੱਪਿਆ ਹੋਇਆ ਵੈ, ਹੁਣ ਇੱਕ ਵਾਰ ਪ੍ਰੈਸ ਕਰ ਦੇ ਤੇ ਇੱਕ ਵਾਰ ਸਵੇਰੇ ਕਰ ਦੀ, ਕਿਤੇ ਗਿੱਲਾ ਨਾ ਹੋ ਜੇ, ਕਿਉਂਕਿ ਸਵੇਰੇ ਆਫਿਸ ਜਾਣ ਲੱਗੇ ਕਿਤੇ ਲੇਟ ਨਾ ਹੋ ਜਾ। ਨਾਲੇ ਮੇਰੇ ਅਰਨਬ ਦੀ ਡਰੈਸ ਵੀ ਨਾ ਸੁੱਕਣੇ ਪਈ ਹੋਈ ਆ, ਉਹਨੂੰ ਵੀ ਚੰਗੀ ਤਰ੍ਹਾਂ ਪ੍ਰੈਸ ਕਰ ਦੀ, ਮਤਲਬ ਕਿ ਚੰਗੀ ਤਰ੍ਹਾਂ।
ਭਾਬੀ, ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਕਿ ਮੈਂ ਤੁਹਾਡਾ ਸੂਟ ਪਹਿਲੇ ਹੀ ਪ੍ਰੈਸ ਕਰਕੇ ਉਹ ਉੱਥੇ ਰੱਖ ਦਿੱਤਾ ਤੇ ਅਰਨਬ ਦੀ ਡਰੈਸ ਵੀ ਨਾਲ ਹੀ ਪਈ ਹੈ। ਇਹ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਅਰਨਬ ਦੇ ਸ਼ੂਜ਼ ਵੀ ਪਾਲਿਸ਼ ਕਰ ਦਿੱਤੇ ਆ। ਉਹਦਾ ਬੈਗ ਥੋੜ੍ਹਾ ਗੰਦਾ ਸੀਗਾ, ਮੈਂ ਉਹ ਧੋ ਕੇ ਉਹ ਵੀ ਸੈੱਟ ਕਰ ਦਿੱਤਾ, ਉਹਦੇ ਟਾਈਮ ਟੇਬਲ ਦੇ ਅਕੋਰਡਿੰਗ ਬੁੱਕਸ ਵੀ ਸੈੱਟ ਕਰ ਦਿੱਤੀਆਂ ਨੇ। ਉਸ ਤੋਂ ਬਾਅਦ ਹੀ ਮੈਂ ਬਾਹਰ ਆਈ ਹਾਂ। ਜੇ ਹੋਰ ਕੋਈ ਕੰਮ ਹੋਵੇ ਤਾਂ ਪਾਓ ਦਾਸ ਦੇ ਪੱਲੇ ਸੇਵਾ।
ਨਹੀਂ, ਬਸ ਇੰਨਾ ਕੁ ਹੀ ਕੰਮ ਸੀ, thank you.
ਭਾਬੀ, ਇੱਕ ਮਿੰਟ ਗੱਲ ਸੁਣੋਗੇ ਜਰਾ?
ਹਾਂਜੀ ਬੋਲੋ, ਹੁਣ ਤੁਸੀਂ ਪਾ ਦਿਓ ਦਾਸ ਦੇ ਪੱਲੇ ਕੋਈ ਸੇਵਾ।
ਭਾਬੀ, ਤੁਹਾਡੇ ਤੋਂ ਨਾ ਇਨਸਾਨੀਅਤ ਦੇ ਨਾਤੇ ਇੱਕੋ ਹੈਲਪ ਮੰਗਦੀ ਹਾਂ। ਤੁਸੀਂ ਥੱਲੇ ਜਾ ਕੇ ਤਾਈ ਜੀ ਨੂੰ ਸਮਝਾ ਦਿਓ ਕਿ ਮੇਰੀ ਸਟੱਡੀ ਜਿੱਥੋਂ ਛੁੱਟੀ ਹੈ ਉੱਥੋਂ ਹੀ ਕੰਟੀਨਿਊ ਕਰਾ ਦੇਣ, ਕਿਉਂਕਿ ਜਿੱਦਾਂ ਜਿੱਦਾਂ ਮੇਰੀ ਸਟੱਡੀ ਪਿੱਛੇ ਜਾ ਰਹੀ ਹੈ ਨਾ, ਉੱਦਾਂ ਉੱਦਾਂ ਹੀ ਮੇਰਾ ਲੋਸ ਹੋ ਰਿਹਾ। ਮੇਰਾ ਟਾਈਮ ਹੀ ਕਿੰਨਾ ਕੁ ਰਹਿ ਗਿਆ, ਸਿਰਫ ਇੱਕ ਸਾਲ ਰਹਿ ਗਿਆ ਸਟੱਡੀ ਦਾ। ਉਸ ਤੋਂ ਬਾਅਦ ਮੈਂ ਕੋਈ ਵਧੀਆ ਜੋਬ ਲੱਗ ਜੂੰਗੀ। ਤੇ ਮੈਨੂੰ ਇੰਨੀ ਗੱਲ ਦਾ ਵੀ ਪਤਾ ਹੈ ਕਿ ਪੈਕੇਜ ਇੰਨਾ ਕੱਚਾ ਲੱਗ ਜਾਏਗਾ ਨਾ ਕਿ ਮੇਰੇ ਤੇ ਮੇਰੇ ਭਰਾ ਦੇ ਦੁੱਖ ਘੱਟ ਜਾਣਗੇ।
For your kind information Riya, ਮੈਂ ਇਸ ਘਰ ਦੀ ਨੂੰਹ ਆ, ਧੀ ਨਹੀਂ। ਚਲਾ ਮੇਰੇ ਨਾਲ, ਮੈਂ ਕਰਦੀ ਹਾਂ ਤੇਰੀ ਤਾਈ ਦੇ ਨਾਲ ਗੱਲ ਕਿ ਕੁੜੀ ਨੂੰ ਪੜ੍ਹਾ ਲਿਖਾ ਦਿਓ, ਕਾਲਜ ਭੇਜੋ। ਅਗਲੇ ਨੇ ਜਵਾਬ ਪਤਾ ਕੀ ਦੇਣਾ ਕਿ ਤੈਨੂੰ ਬੜਾ ਹੀ ਜਾਂਦਾ ਪਿਆ ਇਹਦਾ, ਤੂੰ ਵੀ ਆਪਣਾ ਬੋਰੀ ਬਿਸਤਰਾ ਚੱਕ ਤੇ ਤੁਰ ਜਾ ਇਹਦੇ ਨਾਲ।
ਜੇ ਨਹੀਂ ਆਪਣੇ ਵੱਲੋਂ ਪੜ੍ਹਾਉਣਾ ਤੇ ਤੁਸੀਂ ਥੋੜ੍ਹੀ ਜਿਹੀ ਹੈਲਪ ਕਰ ਦਿਓ। ਜਿੱਥੇ ਤੁਸੀਂ ਜੋਬ ਕਰਦੇ ਹੋ ਉੱਥੇ ਹੀ ਮੈਨੂੰ ਲਵਾ ਦਿਓ। ਮੈਂ ਇੱਦਾਂ ਕਰਾਂਗੀ, ਅੱਧੀ ਸੈਲਰੀ ਤੁਹਾਨੂੰ ਦੇ ਦਿਆ ਕਰਾਂਗੀ ਤੇ ਜਿਹੜੇ ਵੀ ਮੇਰੇ ਕੋਲ ਬਚਿਆ ਕਰਨਗੇ ਉਹਦੇ ਮੈਂ ਆਪਣੀ ਸਟੱਡੀ ਤੇ ਲਗਾ ਲਾਂਗੀ। ਐਟਲੀਸਟ ਮੈਂ ਆਪਣੇ ਖਰਚੇ ਨਾਲ ਆਪ ਪੜ੍ਹ ਜੂੰਗੀ, ਤੁਹਾਨੂੰ ਵੀ ਕੋਈ ਦੁੱਖ ਨਹੀਂ ਹੋਊਗਾ।
ਜੇ ਤੈਨੂੰ ਜੋਬ ਹੀ ਕਰਨੀ ਹੈ ਤੇ ਆਪਣੇ ਘਰੇ ਜਾ ਕੇ ਕਰ ਲੈ। ਤੇਰਾ ਦਿਮਾਗ ਨਹੀਂ ਕੰਮ ਕਰਦਾ ਕਿ ਤੈਨੂੰ ਅਸੀਂ ਇੱਥੇ ਲੈ ਕੇ ਕਿਉਂ ਆਏ ਆ? ਕਿਉਂਕਿ ਜੋਬ ਮੈਂ ਕਰਦੀ ਆ, ਘਰ ਤੂੰ ਸਾਂਭਣਾ ਹੈ।
ਫਿਰ ਮੈਂ ਘਰ ਕਦੋਂ ਤੱਕ ਸਾਂਭਣਾ ਹੈ? ਮੈਨੂੰ ਇਹ ਵੀ ਦੱਸ ਦਿਓ, ਥੋੜੀ ਕੁ ਦੇਰ ਕਿ ਪੂਰੀ ਜ਼ਿੰਦਗੀ?
ਰੀਆ, ਇਸ ਗੱਲ ਦਾ ਜਵਾਬ ਨਾ ਮੇਰੇ ਕੋਲ ਨਹੀਂ ਹੈਗਾ। ਉਸ ਰੱਬ ਕੋਲ ਪੁੱਛ ਜਿੰਨੇ ਤੇਰੇ ਮਾਪਿਓ ਨੂੰ ਆਪਣੇ ਕੋਲ ਬੁਲਾਇਆ। ਉਹਦੇ ਨਾਲ ਸਵਾਲ ਕਰ, ਉਹਦੇ ਨਾਲ ਹੀ ਜਵਾਬ।
ਤੁਹਾਡੀ ਆਵਾਜ਼ ਸੁਣ ਕੇ ਨਾ ਇਹ ਪਤਾ ਲੱਗ ਰਿਹਾ ਕਿ ਤੁਸੀਂ ਐਟੀਟਿਊਡ ਨਾਲ ਗੱਲ ਕਰ ਰਹੇ ਹੋ, ਪਰ ਇੱਕ ਵਾਰ ਆਪ ਸੋਚ ਕੇ ਦੇਖੋ, ਜਿਹੜੇ ਰੱਬ ਤੋਂ ਤੁਸੀਂ ਮੈਨੂੰ ਜਵਾਬ ਮੰਗਣ ਨੂੰ ਕਹਿ ਰਹੇ ਹੋ, ਉਸੇ ਰੱਬ ਨੇ ਹੀ ਤੁਹਾਨੂੰ ਬਣਾਇਆ। ਰੱਬ ਤਾਂ ਇੱਕੋ ਹੀ ਹੈ, ਪਰ ਸਭ ਦੇ ਮੰਨਣ ਦਾ ਤਰੀਕਾ ਹੋਰ ਹੈ। ਹੁਣ ਜਿਵੇਂ ਤੁਹਾਡਾ ਰੱਬ ਹੋਰ ਹੈ, ਮੇਰਾ ਰੱਬ ਹੋਰ ਹੈ, ਪਰ ਆਪਾਂ ਰੱਬ ਤੋਂ ਇੱਕੋ ਹੀ ਚੀਜ਼ ਮੰਗਦੇ ਹਾਂ। ਸਾਰਿਆਂ ਦੀ ਮੰਜ਼ਿਲ ਇੱਕੋ ਹੀ ਹੈ ਕਿ ਸਾਡੀ ਜ਼ਿੰਦਗੀ 'ਚ ਹਮੇਸ਼ਾ ਖੁਸ਼ੀਆਂ ਰਹਿਣ ਤੇ ਦੁੱਖ ਨਾ ਆਵੇ।
ਹਾਂ, ਰੱਬ ਦੇ ਕੋਲੋਂ ਨਾ ਸੱਚੇ ਦਿਲ ਨਾਲ ਮੰਗੋ ਤੇ ਉਹ ਦਿੰਦਾ ਜ਼ਰੂਰ ਹੈ। ਮੈਂ ਕਹਿੰਦੀ ਤੂੰ ਵੀ ਉਸ ਰੱਬ ਕੋਲ ਨਾ ਸੱਚੇ ਦਿਲ ਨਾਲ ਮੰਗ ਕੇ ਦੇਖ ਲੈ, ਕੀ ਪਤਾ ਕੋਈ ਤੇਰੇ ਵਾਸਤੇ ਫਰਿਸ਼ਤਾ ਹੀ ਭੇਜ ਦੇ।
ਸੱਚੇ ਦਿਲ ਤੋਂ ਮੰਗਣ ਦੀ ਗੱਲ ਨਾ, ਤੁਹਾਨੂੰ ਪਤਾ ਭਾਬੀ, ਮੇਰੀ ਨਾ ਮੰਮੀ ਕਹਿੰਦੇ ਹੁੰਦੇ ਸੀ ਕਿ ਉਹਦੀਆਂ ਉਹੀ ਜਾਣਦਾ ਹੈ। ਹੁਣ ਮੈਂ ਤੇ ਮੇਰੇ ਭਰਾ ਨੇ ਸੱਚੇ ਦਿਲੋਂ ਤਾਂ ਹਮੇਸ਼ਾ ਇੱਕੋ ਹੀ ਚੀਜ਼ ਮੰਗੀ ਹੈ ਕਿ ਸਾਡੇ ਮਾਪਿਆਂ ਦੀ ਉਮਰ ਲੰਬੀ ਹੋਵੇ, ਸਾਡੇ ਮਾਪਿਓ ਹਮੇਸ਼ਾ ਸਾਡੇ ਕੋਲ ਰਹਿਣ। ਪਰ ਉਹਨੇ ਸੁਣੀ? ਉਹੁ।
ਤੇਰਾ ਕਹਿਣ ਦਾ ਮਤਲਬ ਕੀ ਹੈ? ਖੋਲ ਕੇ ਸਮਝਾ ਜ਼ਰਾ।
ਭਾਬੀ, ਉਹਦਾ ਤਾਂ ਇੱਕੋ ਹੀ ਅਸੂਲ ਹੈ, ਜਿਹਨੂੰ ਉਹਨੇ ਦੁਨੀਆ ਤੇ ਭੇਜਿਆ ਉਹਨੂੰ ਉਹਨੇ ਵਾਪਸ ਵੀ ਬੁਲਾ ਲੈਣਾ। ਫਿਰ ਮੈਂ ਕਹਿੰਨੀ ਆ ਕਿ ਆਪਾਂ ਉਹਦੇ ਸਾਹਮਣੇ ਜਿੱਦ ਕਿਉਂ ਕਰਦੇ ਆ? ਭਲਾ ਉਹਦੇ ਅੱਗੇ ਵੀ ਕਿਸੇ ਦੀ ਚੱਲਣੀ ਹੈ? ਨਾਲੇ ਹਾਂ, ਜਿੰਨਾ ਚਿਰ ਇਸ ਦੁਨੀਆ ਤੇ ਹੈਗੇ ਆ, ਆਪਸੀ ਵੈਰ ਦੇ ਨਾਲ ਰਿਸ਼ਤੇ ਨਹੀਂ ਰੱਖਣੇ ਚਾਹੀਦੇ। ਪਤਾ ਨਹੀਂ ਅਗਲੇ ਜਨਮ 'ਚ ਆਪਾਂ ਇੱਕ ਦੂਸਰੇ ਨੂੰ ਮਿਲਣਾ ਵੀ ਹੈ ਕਿ ਨਹੀਂ ਮਿਲਣਾ, ਫਿਰ ਇਸੇ ਜਨਮ ਦੇ ਵਿੱਚ ਇੰਨੀਆਂ ਦੁਸ਼ਮਣੀਆਂ ਕਿਉਂ ਰੱਖੀਏ? ਭਾਬੀ, ਮੈਂ ਨਾ ਤੁਹਾਨੂੰ ਕੋਈ ਲੈਕਚਰ ਨਹੀਂ ਦੇ ਰਹੀ। ਮੇਰੇ ਕਹਿਣ ਦਾ ਮਤਲਬ ਬਸ ਇੰਨਾ ਕੁ ਸੀਗਾ ਕਿ ਜ਼ਿੰਦਗੀ 'ਚ ਰਿਸ਼ਤੇ ਸਿਰਫ ਇੱਕ ਵਾਰ ਮਿਲਦੇ ਆ, ਬਾਰ-ਬਾਰ ਨਹੀਂ। ਤਾਂ ਜਿੰਨਾ ਹੋ ਸਕੇ ਆਪਾਂ ਨੂੰ ਇਹਨੂੰ ਸਾਂਭ ਕੇ ਰੱਖਣਾ ਚਾਹੀਦਾ।
ਰੀਆ, ਤੂੰ ਗੱਲ ਤਾਂ ਬਹੁਤ ਵਧੀਆ ਕਹਿ ਰਹੀ ਹੈ ਕਿ ਨਾ ਰਿਸ਼ਤੇ ਸਾਂਭ ਕੇ ਰੱਖਣੇ ਚਾਹੀਦੇ ਹੈ। ਇਹੀ ਗੱਲ ਨਾ ਨੀਚੇ ਜਾ ਕੇ ਤਾਈ ਜੀ ਨੂੰ ਕਹੀ। ਰੀਆ, ਪੜ੍ਹਾਈ ਨਾ ਮੈਂ ਤੇਰੀ ਕੰਪਲੀਟ ਨਹੀਂ ਹੋਣ ਦੇਣੀ। ਜੇ ਤੇਰੀ ਪੜ੍ਹਾਈ ਕੰਪਲੀਟ ਹੋ ਗਈ ਨਾ, ਆ ਜਿਹੜੇ ਰਿਸ਼ਤੇਦਾਰਾਂ ਦੇ ਵਿੱਚ ਠੁੱਕ ਬਣੀ ਹੋਈ ਹੈ ਨਾ ਜੈਸਮੀਨ ਦੀ, ਕਿ ਜੈਸਮੀਨ ਹੀ ਬਸ ਪੜ੍ਹੀ ਲਿਖੀ ਹੈ, ਉਹ ਤਾਂ ਫਿਰ ਮਰ ਜੇਗੀ।